ਮਹਿਲਾ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਯਾਨੀ ਕਿ ਦੋਹਰਾ ਕਹਿਰ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਹੈ। ਇਹ ਪਹਿਲਾਂ ਸੋਲਾਂ ਸਾਲਾ ਨੌਜਵਾਨ ਜਿਸ ਦਾ ਪਹਿਲਾਂ ਤੜਕਸਾਰ ਐਕਸੀਡੈਂਟ ਹੋ ਗਿਆ, ਕੈਂਟਰ ਦੀ ਯਾਨੀ ਕਿ ਟਰੱਕ ਦੀ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ। ਭਿਆਨਕ ਟੱਕਰ ਦੇ ਵਿੱਚ ਜਿਹੜਾ ਮੋਟਰਸਾਈਕਲ ਸੀ ਉਹ ਕੈਂਟਰ ਦੇ ਹੇਠਾਂ ਧੱਸ ਗਿਆ, ਜਿਸ ਕਾਰਨ ਸੋਲਾਂ ਸਾਲਾ ਨੌਜਵਾਨ ਦੀ, ਜਿਸ ਦੀ ਤਸਵੀਰ ਵੀ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ, ਸੋਲਾਂ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਜੀਰਾ ਦਾ ਇੱਕ ਪਿੰਡ ਹੈ ਨੀਲੇ ਵਾਲਾ, ਉੱਥੋਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਤਾਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਪੁੱਤ ਦਾ ਇਹਦਾ ਐਕਸੀਡੈਂਟ ਹੋ ਗਿਆ, ਤਾਂ ਉਹ ਜਦੋਂ ਲੈ ਕੇ ਜਾਂਦੇ ਨੇ ਹਸਪਤਾਲ, ਤਾਂ ਰਸਤੇ ਦੇ ਵਿੱਚ ਹੀ ਮੁੰਡੇ ਨੇ ਦਮ ਤੋੜ ਦਿੱਤਾ ਹੈ। ਔਰ ਜਦੋਂ ਹਸਪਤਾਲ ਲਿਜਾਇਆ ਗਿਆ, ਉੱਥੋਂ ਵਾਪਸ ਡੈੱਡ ਬੋਡੀ ਜਿਹੜੀ ਹੈ, ਮ੍ਰਿਤਕ ਦੇਹ ਜਿਹੜੀ ਹੈ, ਸੰਸਕਾਰ ਦੇ ਵਾਸਤੇ ਪਿੰਡ ਨੂੰ ਲੈ ਕੇ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਐਂਬੂਲੈਂਸ ਦਾ ਸਵਿਫਟ ਕਾਰ ਦੇ ਨਾਲ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਦੱਸ ਦਈਏ ਕਿ ਐਂਬੂਲੈਂਸ ਜਿਹੜੀ ਹੈ ਉਹ ਤਿੰਨ ਤੋਂ ਚਾਰ ਪਲਟੀਆਂ ਖਾ ਕੇ ਤੇ ਖੇਤਾਂ ਦੇ ਵਿੱਚ ਜਾ ਡਿੱਗਦੀ ਹੈ, ਜਦਕਿ ਸਵਿਫਟ ਕਾਰ ਦੇ ਵੀ ਪਰਖੱਚੇ ਉੱਡ ਚੁੱਕੇ ਨੇ। ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇ ਨਾਲ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ, ਕਿਉਂਕਿ ਸੋਲਾਂ ਸਾਲਾ ਪੁੱਤ ਦੀ ਇਸ ਤਰੀਕੇ ਦੇ ਨਾਲ ਦਰਦਨਾਕ ਮੌਤ ਹੋਈ ਹੈ, ਪਰਿਵਾਰ ਨੂੰ ਵੱਡਾ ਦੁੱਖ ਸੀ, ਵੱਡਾ ਘਾਟਾ ਸੀ, ਘਰ ਦੇ ਵਿੱਚ ਸੱਥਰ ਵਿਸ਼ੇਸ਼ ਸੀ। ਤਾਂ ਜਦੋਂ ਲਾਸ਼ ਇਸ ਨੌਜਵਾਨ ਦੀ ਲੈ ਕੇ ਘਰੇ ਜਾ ਰਿਹਾ ਸੀ ਪਰਿਵਾਰ, ਛੇ ਲੋਕ ਐਂਬੂਲੈਂਸ ਦੇ ਵਿੱਚ ਪਰਿਵਾਰਕ ਮੈਂਬਰ ਮੌਜੂਦ ਸੀ, ਤਾਂ ਉਹਨਾਂ ਦੇ ਨਾਲ ਵੀ ਹਾਦਸਾ ਵਾਪਰ ਗਿਆ। ਐਂਬੂਲੈਂਸ ਦੀ ਸਵਿਫਟ ਕਾਰ ਦੇ ਨਾਲ ਟੱਕਰ ਹੋ ਗਈ, ਤਾਂ ਐਂਬੂਲੈਂਸ ਤਿੰਨ ਤੋਂ ਚਾਰ ਬਾਜ਼ੀਆਂ ਖਾ ਕੇ ਖੇਤਾਂ ਦੇ ਵਿੱਚ ਐਂਬੂਲੈਂਸ ਜਾ ਡਿੱਗਦੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ ਔਰ ਪੰਜ ਦੇ ਕਰੀਬ ਲੋਕ ਜਿਹੜੇ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ ਔਰ ਛੇਵੇਂ ਬੰਦੇ ਨੂੰ ਰੈਫਰ ਕਰ ਦਿੱਤਾ ਗਿਆ ਕਿਉਂਕਿ ਉਹਦੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਦੱਸੀ ਜਾ ਰਹੀ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੀਰਾ ਦਾ ਪਿੰਡ ਹੈ ਨੀਲੇ ਵਾਲਾ, ਜਿੱਥੇ ਦੀ ਇਹ ਘਟਨਾ ਹੈ। ਪਹਿਲਾਂ ਸੋਲਾਂ ਸਾਲਾਂ ਦੇ ਪੁੱਤ ਦਾ ਸਵੇਰੇ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ, ਉਹਦੀ ਦੇਹ ਜਿਹੜੀ ਵਾਪਸ ਘਰੇ ਲਿਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਐਂਬੂਲੈਂਸ ਦਾ ਹਾਦਸਾ ਹੋ ਗਿਆ, ਤਾਂ ਉਸ ਹਾਦਸੇ ਦੇ ਵਿੱਚ ਵੀ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਯਾਨੀ ਕਿ ਇੱਕੋ ਦਿਨ ਦੇ ਵਿੱਚੋਂ ਇੱਕੋ ਪਰਿਵਾਰ ਦੀਆਂ ਦੋ ਮੌਤਾਂ ਹੋ ਚੁੱਕੀਆਂ ਨੇ, ਦੋ ਅਰਥੀਆਂ ਉੱਠੀਆਂ ਨੇ ਇੱਕੋ ਪਰਿਵਾਰ ਦੇ ਵਿੱਚੋਂ ਦੋ ਲੋਕਾਂ ਦੀਆਂ। ਇੱਕ ਪਹਿਲਾਂ ਸੋਲਾਂ ਸਾਲ ਦੇ ਪੁੱਤ ਦਾ ਐਕਸੀਡੈਂਟ ਹੋਇਆ, ਨੌਜਵਾਨ ਮੁੰਡੇ ਦਾ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ। ਫਿਰ ਉਸ ਤੋਂ ਬਾਅਦ ਜਦੋਂ ਐਂਬੂਲੈਂਸ 'ਚ ਪਰਿਵਾਰਕ ਮੈਂਬਰ ਲਾਸ਼ ਨੂੰ ਘਰ ਲਿਜਾ ਰਹੇ ਸੀ ਤਾਂ ਰਸਤੇ 'ਚ ਹਾਦਸਾ ਹੋ ਗਿਆ, ਤਾਂ ਚਾਲੀ ਸਾਲਾ ਮਹਿਲਾ ਦੀ ਰਸਤੇ ਦੇ ਵਿੱਚ ਮੌਤ ਹੋ ਗਈ। ਹੁਣ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਰੋ ਰੋ ਕੇ ਪਰਿਵਾਰਕ ਮੈਂਬਰਾਂ ਦਾ ਬੁਰਾ ਹਾਲ ਹੈ ਕਿਉਂਕਿ ਕਾਲ ਬਣ ਕੇ ਆਇਆ ਹੈ ਉਹਨਾਂ ਦੇ ਵਾਸਤੇ ਆਹ ਦਿਨ। ਪਹਿਲਾਂ ਸੋਲਾਂ ਸਾਲਾ ਨੌਜਵਾਨ ਮੁੰਡੇ ਦੀ ਸਵੇਰੇ ਮੌਤ ਹੋ ਗਈ ਹਾਦਸੇ 'ਚ ਔਰ ਉਸੇ ਦੀ ਲਾਸ਼ ਘਰ ਲੈ ਜਾਂਦਿਆਂ ਹੋਇਆਂ ਚਾਲੀ ਸਾਲਾ ਮਹਿਲਾ ਦੀ ਮੌਤ ਹੋ ਗਈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਬਹੁਤ ਰੂਹ ਕੰਬਾਊ ਹਾਦਸਾ ਜਿਹੜਾ ਇਹ ਵਾਪਰਿਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ ਇੱਕੋ ਦਿਨ ਇੱਕੋ ਪਰਿਵਾਰ ਦੇ ਵਿੱਚ ਦੋ ਲਾਸ਼ਾਂ ਜਿਹੜੀਆਂ ਨੇ ਉਹ ਵਿਛ ਚੁੱਕੀਆਂ ਨੇ।
ਅੱਗੇ ਗੱਡੀ ਖੜੀ ਸੀ, ਪਤਾ ਨਹੀਂ ਖੜੀ ਸੀ, ਸਾਨੂੰ ਨਹੀਂ ਪਤਾ ਕੀ ਹੈ, ਉਹਦੇ ਵਿੱਚ ਵੱਜ ਕੇ ਗੱਡੀ ਜਿਹੜੀ ਪਲਟੀ ਖਾ ਗਈ।
ਤੁਸੀਂ ਕਾਹਤੇ ਸੀ?
ਅਸੀਂ ਐਂਬੂਲੈਂਸ 'ਤੇ।
ਬੱਚੇ ਦੀ ਤੜਕੇ ਸੱਤ ਵਜੇ ਮੌਤ ਹੋਈ ਸੀ। ਉਹਦੇ ਸਾਰਾ ਦਿਨ ਅਸੀਂ ਉਹਦੀ ਮਤਲਬ ਕਿ ਲਾਸ਼ ਲੈ ਕੇ ਚੱਲੇ ਸੀ ਤੇ ਰਾਹ ਜਾਂਦਾ ਨਾ ਭਾਣਾ ਵਰਤ ਗਿਆ।
ਕਿੰਨੇ ਜਣੇ ਸੀਗੇ ਸਵਾਰ ਐਂਬੂਲੈਂਸ 'ਚ?
ਗੱਡੀ 'ਚ ਆਈਆਂ ਐਂਬੂਲੈਂਸ 'ਚ।
ਹਾਂਜੀ।
ਅਸੀਂ ਸੀਗੇ ਛੇ ਸੱਤ ਜਣੇ ਸੀ।
ਸਾਰਿਆਂ ਦੇ ਸੱਟਾਂ ਲੱਗੀਆਂ?
ਸਭ ਨੇ ਲੱਗੀਆਂ, ਇੱਕ ਪੂਰੀ ਹੋ ਗਈ।
ਨਾ ਤੁਹਾਡਾ?
ਨਾ ਗੁਰਮੀਤ ਸਿੰਘ ਜੀ।
ਹਾਂਜੀ, ਇਹ ਹਾਦਸਾ ਕੀ ਹੋਇਆ?
ਇਹ ਮੈਂ ਤੋਂ ਜੀਰੇ ਵੱਲੋਂ ਜਾਂਦਾ ਪਿਆ ਸੀਗਾ ਪਿੰਡ ਨੂੰ ਵਕੀਲਾਂ ਵਾਲੇ ਨੂੰ।
ਕ- ਤੁਸੀਂ ਕਿਹੜੇ ਵਹੀਕਲ ਤੇ ਸਵਾਰ ਸੀ?
ਮੈਂ ਸਵਿਫਟ ਗੱਡੀ ਤੇ।
ਅੱਛਾ ਜੀ।
ਹਾਂਜੀ, ਤੇ ਅੱਗੋਂ ਆਉਂਦੀ ਪਈ ਸੀ ਉੱਧਰੋਂ ਕਸੂਆਂ ਵਾਲੇ ਰਾੜ ਤੋਂ ਇਹਦਾ ਲਹਿਰੇ ਨੂੰ ਜਾਂਦੀ ਪਈ ਸੀ ਜਾਂ ਐਂਬੂਲੈਂਸ ਸੀ, ਤੇ ਉਹ ਇੱਕਦਮ ਕੇਰਾਂ ਹੀ ਸਾਹਮਣੇ ਆ ਗਈ ਮੇਰੀ ਗੱਡੀ, ਮੂਹਰੋਂ ਨਾਲ ਵੱਜੀ ਉਹਦੇ ਜੀ, ਮੂਹਰਲੇ ਟਾਇਰ ਦੇ, ਤੇ ਉਹ ਗੱਡੀ ਉੱਥੇ ਹੀ ਪਾਲੇ ਖਾ ਗਈ, ਮੇਰੀ ਗੱਡੀ ਤੋਂ ਰੁਕ ਗਈ।
ਸਾਡੇ ਕੋਲ ਪੇਸ਼ੈਂਟ ਆਏ ਆ, ਪੰਜ ਮਰੀਜ਼ ਤਾਂ ਗੰਭੀਰ ਹਾਲਤ ਵਿੱਚ ਹੈ, ਇੱਕ ਮ੍ਰਿਤਕ ਲੈ ਕੇ ਆਏ ਆ, ਬਰੋਡ ਡੈਡ ਹੈਗੇ ਆ। ਇੱਕ ਪੇਸ਼ੈਂਟ ਸੀਰੀਅਸ ਸੀਗਾ, ਉਹ ਸਾਨੂੰ ਰੈਫਰ ਕਰਨਾ ਪਿਆ। ਇਹਨਾਂ ਵਿੱਚੋਂ ਜਿਹੜੇ ਅ, ਬਾਕੀ ਹੈਗੇ ਉਹ ਫਿਰ ਵੀ ਸਟੇਬਲ ਹੈਗੇ ਆ। ਇਹਨਾਂ ਵਿੱਚੋਂ ਇਹਨਾਂ ਚੋਂ ਜਿਹੜੀ ਪਾਰਟੀ ਜਿਹਨਾਂ ਦਾ ਐਕਸੀਡੈਂਟ ਹੋਇਆ, ਸਵੇਰੇ ਹੀ ਮਤਲਬ ਇਹਨਾਂ ਦੇ ਕੋਈ ਪਰਿਵਾਰ ਮ- ਦੀ ਡੈਥ ਹੋਈ ਸੀਗੀ, ਉਹ ਸਾਡੇ ਕੋਲ ਮਤਲਬ ਮੋਰਚੇ ਵਿੱਚ ਸੀਗੇ ਤੇ ਸ਼ਾਮ ਨੂੰ ਉਹਨਾਂ ਰਾਜੀਨਾਮਾ ਹੋਇਆ ਤੇ ਲੈ ਕੇ ਜਾ ਰਹੇ ਸੀ ਐਂਬੂਲੈਂਸ ਵਿੱਚ ਤੇ ਰਸਤੇ 'ਚ ਇਹ ਹਾਦਸਾ ਵਾਪਰ ਗਿਆ ਇਹਨਾਂ ਦਾ।